ਦੇਸ਼ ਦੇ ਸਰਕਾਰੀ ਖਜ਼ਾਨੇ ਦਾ ਸੱਚ ਕੀ ਆ, ਇਹਦੀ ਚਰਚਾ ਕਰੀਏ। ਸਰਕਾਰ ਕਹਿ ਰਹੀ ਹੈ ਕਿ ਸਰਕਾਰ ਦਾ ਨੈਟਵਰਥ ਵੱਧ ਰਿਹਾ ਹੈ, ਖਜ਼ਾਨੇ 'ਚ ਪੈਸਾ ਵੱਧ ਰਿਹਾ ਹੈ, ਦੇਸ਼ ਦੀ ਇਕਾਨਮੀ ਹੌਲੀ ਹੌਲੀ ਚਾਰ ਟ੍ਰਿਲੀਅਨ ਡਾਲਰਾਂ ਨੂੰ ਪਾਰ ਕਰ ਚੁੱਕੀ ਆ, ਪਰ ਲੇਕਿਨ ਨੌਕਰੀਆਂ ਨਹੀਂ ਹਨ, ਇੰਡਸਟਰੀ ਨਹੀਂ ਹੈ, ਸਬਸਿਡੀ ਦੇਣ ਲਈ ਪੈਸਾ ਨਹੀਂ ਆ। ਦੇਸ਼ ਅੰਦਰ ਹਰ ਸੂਬੇ ਨੇ ਜੋ ਵਿਕਾਸ ਦੀਆਂ ਯੋਜਨਾਵਾਂ ਬਣਾਈਆਂ ਨੇ, ਉਹਨਾਂ ਲਈ ਪੈਸਾ ਨਹੀਂ ਹੈ। ਸਰਕਾਰੀ ਹੈਲਥ ਸੈਕਟਰ ਨੂੰ ਮਜ਼ਬੂਤ ਕਰਨ ਦੇ ਲਈ ਪੈਸਾ ਨਹੀਂ ਹੈ। ਸਸਤੀ ਤੇ ਬਿਹਤਰ ਸਿੱਖਿਆ ਦੇਣ ਦੇ ਲਈ ਸਰਕਾਰੀ ਪੱਧਰ ਤੇ ਪੈਸਾ ਨਹੀਂ ਹੈ। ਯੂ ਜੀ ਸੀ ਨੂੰ ਗ੍ਰਾਂਟ ਦੇਣ ਲਈ ਪੈਸਾ ਨਹੀਂ ਹੈ। ਪੈਸਾ ਹੈ ਕਿੱਥੇ? ਸਰਕਾਰ ਕੋਈ ਛੁਪਾ ਨਹੀਂ ਸਕਦੀ ਤੇ ਸਰਕਾਰ ਦੱਸਦੀ ਵੀ ਨਹੀਂ। ਕਿ ਦੇਸ਼ ਦਾ ਅਰਥਚਾਰਾ ਸੱਤ ਅਰਥਚਾਰਿਆਂ ਨੂੰ ਮਾਤ ਦੇ ਸਕਦਾ? ਕੀ ਇਹ ਗੱਲ ਹੋ ਸਕਦੀ ਆ? ਸੱਚ ਕੀ ਆ? ਵਾਕਿਆ ਹੀ ਰੁਜ਼ਗਾਰ ਨਹੀਂ ਹੈ, ਵਾਕਿਆ ਹੀ ਸਥਿਤੀ ਨਾਜ਼ੁਕ ਆ, ਸਭ ਕੁਝ ਕਰਜ਼ ਤੇ ਚੱਲ ਰਿਹਾ। ਜਿੰਨੀ ਵੀ ਲਾਭਾਰਥੀ ਯੋਜਨਾ ਹੈ, ਕੀ ਉਹ ਡੁੱਬਣ ਦੇ ਕਗਾਰ ਤੇ ਨਹੀਂ? ਦੇਸ਼ ਨੂੰ ਸਬਸਿਡੀ ਔਰ ਲਾਭਾਰਥੀ ਦੇ ਆਸਰੇ ਜੋ ਚਲਾਉਣ ਦਾ ਢੋਂਗ ਕੀਤਾ ਜਾ ਰਿਹਾ ਹੈ, ਉਹ ਨਿਰਾ ਪ੍ਰਾਪੇਗੰਡਾ ਹੈ। ਸਰਕਾਰ ਦੇ ਸਟੈਟਿਸਟਿਕਸ ਵਿਭਾਗ ਨੇ ਅੰਕੜਾ ਜਾਰੀ ਕੀਤਾ ਕਿ ਦੇਸ਼ ਦੇ ਅੰਦਰ ਜੋ ਇੰਪਲਾਇਮੈਂਟ ਹੈ ਜਾਂ ਇੰਪਲਾਇਮੈਂਟ ਨਾਲ ਜੁੜੇ ਕੰਮ ਨੇ, ਉਹਦੇ ਵਿੱਚ ਸਿਰਫ ਵੀਹ ਪ੍ਰਤੀਸ਼ਤ ਪੁਰਸ਼ਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਤੇ ਅੱਸੀ ਪ੍ਰਤੀਸ਼ਤ ਪੁਰਸ਼ ਰੁਜ਼ਗਾਰ ਨਾਲ ਜੁੜੇ ਹੋਏ ਨਹੀਂ ਹਨ। ਇਸਤਰੀਆਂ ਦੇ ਮਾਮਲੇ ਤੇ ਪੰਜ ਪ੍ਰਤੀਸ਼ਤ ਇਸਤਰੀਆਂ ਰੁਜ਼ਗਾਰ ਨਾਲ ਜੁੜੀਆਂ ਹੋਈਆਂ, ਸਰਕਾਰੀ ਰੁਜ਼ਗਾਰ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ, ਪਰ ਪਚਾਨਵੇਂ ਪ੍ਰਤੀਸ਼ਤ ਇਸਤਰੀਆਂ ਰੁਜ਼ਗਾਰ ਨਾਲ ਨਹੀਂ ਜੁੜੀਆਂ ਹੋਈਆਂ। ਪਰ ਸਰਕਾਰ ਕਹਿ ਰਹੀ ਹੈ ਇਕਾਨਮੀ ਵੱਧ ਰਹੀ ਹੈ, ਸੋਨਾ ਵੱਧ ਗਿਆ ਹੈ, ਡਾਲਰ ਵੱਧ ਗਿਆ ਹੈ, ਖਜ਼ਾਨਾ ਨੱਕੋ ਨੱਕ ਭਰ ਗਿਆ ਹੈ, ਸਾਡੀ ਇਕਾਨਮੀ ਅਸਮਾਨਾਂ ਨੂੰ ਛੂਹ ਰਹੀ ਹੈ। ਪਰ ਪੇਂਡੂ ਖੇਤਰ ਦੇ ਲੋਕ ਅਠਾਸੀ ਪ੍ਰਤੀਸ਼ਤ ਰੁਜ਼ਗਾਰ ਨਾਲ ਨਹੀਂ ਜੁੜੇ ਹੋਏ, ਸ਼ਹਿਰੀ ਖੇਤਰ ਦੇ ਲੋਕ ਛਿਆਸੀ ਪਰਸੈਂਟ ਰੁਜ਼ਗਾਰ ਨਾਲ ਨਹੀਂ ਜੁੜੇ ਹੋਏ। ਇਸਤਰੀਆਂ ਜੋ ਕੰਮ ਲਈ ਗਈਆਂ, ਪਰ ਵੀਹ ਪ੍ਰਤੀਸ਼ਤ ਨੂੰ ਕੰਮ ਦੇ ਪੈਸੇ ਨਹੀਂ ਮਿਲੇ। ਇਹ ਅੰਕੜਾ ਪੁਰਸ਼ਾਂ ਦੇ ਮਾਮਲੇ ਵਿੱਚ ਢਾਈ ਤੋਂ ਤਿੰਨ ਪ੍ਰਤੀਸ਼ਤ ਹੈ ਜੋ ਕੰਮ ਲਈ ਗਏ ਪਰ ਉਹਨਾਂ ਨੂੰ ਪੈਸੇ ਨਹੀਂ ਮਿਲੇ। ਸਿਰਫ ਯੋਜਨਾਵਾਂ ਦਾ ਐਲਾਨ ਹੁੰਦਾ ਹੈ ਪਰ ਪੈਸਾ ਨਹੀਂ ਹੈ। ਪੈਸਾ ਨਾ ਹੋਣ ਦਾ ਕਾਰਨ ਲੋਕ ਸਬਸਿਡੀ ਸਮਝਦੇ ਆ। ਸਬਸਿਡੀ ਕਿੱਥੇ ਦਿੱਤੀ ਜਾ ਰਹੀ ਆ? ਪੀਐਮ ਕਿਸਾਨ ਨਿਧੀ ਜੋ ਯੋਜਨਾ ਹੈ, ਪੈਸਾ ਵੰਡਦੇ ਆ ਪ੍ਰਧਾਨ ਮੰਤਰੀ ਛੋਟੇ ਤੇ ਦਰਮਿਆਨੇ ਛੋਟੇ ਤੇ ਦਰਮਿਆਨੇ ਕਿਸਾਨਾਂ ਨੂੰ, ਉਹਦੇ ਵਿੱਚ ਵੀ ਪੰਤਾਲੀ ਪ੍ਰਤੀਸ਼ਤ ਦੀ ਕਮੀ ਆ ਚੁੱਕੀ ਹੈਗੀ।
ਇੱਕ ਹੋਰ ਸਕੀਮ ਆ ਪਰੰਪਰਾਗਤ ਕ੍ਰਿਸ਼ੀ ਵਿਕਾਸ ਯੋਜਨਾ, ਉਹਦੇ ਲਈ ਵੀ ਪੈਸਾ ਨਹੀਂ ਆ। ਪੀਐਮ ਕ੍ਰਿਸ਼ੀ ਸਿੰਚਾਈ ਯੋਜਨਾ, ਪੈਸਾ ਨਹੀਂ ਹੈ। ਫਰਟੀਲਾਈਜ਼ਰ ਸਬਸਿਡੀ ਦੇਣ ਦੀ ਸਥਿਤੀ 'ਚ ਨਹੀਂ ਹੈ ਦੇਸ਼। ਪਿਛਲੇ ਦਿਨਾਂ 'ਚ ਪਾਰਲੀਮੈਂਟ ਤੋਂ ਪੈਸਾ ਪਾਸ ਕਰਾਇਆ ਗਿਆ, ਚਲੋ ਸਰਕਾਰ ਸੀ, ਬਹੁਤ ਸੰਮਤੀ ਆ, ਪੈਸਾ ਪਾਸ ਹੋ ਗਿਆ, ਪਰ ਜੋ ਬਜਟ 'ਚ ਪੈਸਾ ਰੱਖਿਆ ਸੀ ਉਹ ਕਿੱਥੇ ਗਿਆ ਵੀ? ਜਿੱਥੇ ਐਲਾਨ ਹੁੰਦਾ ਹੈ ਉੱਥੇ ਦੇ ਪੈਸੇ 'ਚੋਂ ਪੈਸਾ ਟਰਾਂਸਫਰ ਹੋ ਜਾਂਦਾ। ਜੋ ਉਸ ਪ੍ਰਧਾਨ ਮੰਤਰੀ ਜਾਂਦੇ ਆ, ਜਿੱਥੇ ਐਲਾਨ ਕਰਕੇ ਆਉਂਦੇ ਆ, ਉਹਦੇ 'ਚ ਜੋ ਪ੍ਰਾਪੇਗੰਡੇ ਦਾ ਹੈ, ਜੋ ਖਰਚਾ ਆਉਂਦਾ ਤੇ ਉਹਦੇ ਵਿੱਚੋਂ ਮਾਈਨਸ ਕਰ ਦਿੱਤਾ ਜਾਂਦਾ। ਪੀਐਮ ਆਵਾਸ ਯੋਜਨਾ 'ਚ ਪੈਸੇ ਦੀ ਕਮੀ ਆ। ਸੋਸ਼ਲ ਸਿਕਿਉਰਿਟੀ 'ਚ ਪੀਐਮ ਜੀਵਨ ਜੋਤੀ ਬੀਮਾ ਯੋਜਨਾ 'ਚ ਸ਼ੁਰੂ ਤੋਂ ਦਸ ਪ੍ਰਤੀਸ਼ਤ ਦੀ ਕਮੀ ਆਈ, ਫਿਰ ਵੀਹ ਦੀ, ਫਿਰ ਅਠੱਤੀ ਦੀ ਅਤੇ ਛਿਆਲੀ ਪ੍ਰਤੀਸ਼ਤ ਮਤਲਬ ਉਹਦੇ ਪੈਸੇ 'ਚ ਕਮੀ ਆਈ ਹੈ, ਰੱਖਿਆ ਪੈਸਾ ਘੱਟ ਰੱਖਿਆ ਗਿਆ ਹੈਗਾ। ਬੀਮਾ ਕੰਪਨੀਆਂ ਨੂੰ ਤਾਂ ਪੈਸਾ ਜਾ ਰਿਹਾ, ਪਰ ਬੀਮਾ ਕੰਪਨੀਆਂ ਦੀ ਪੈਸੇ ਦੇਣ ਦੀ ਰਫਤਾਰ ਸੋਲਾਂ ਤੋਂ ਅਠਾਰਾਂ ਪ੍ਰਤੀਸ਼ਤ ਆ। ਉਹ ਸੌ ਤਰ੍ਹਾਂ ਦੇ ਟੈਕਨੀਕਲ ਡਿੱਕੇ ਲਾਉਂਦੇ ਹੈਗੇ। ਇਸੇ ਤਰ੍ਹਾਂ ਹੀ ਕਿਸਾਨਾਂ ਨੂੰ ਟਰੈਕਟਰ 'ਤੇ ਜੀ ਐਸ ਟੀ ਤੋਂ ਛੋਟ ਦੇਣੀ ਚਾਹੀਦੀ ਹੈ, ਜੇ ਕੋਈ ਰਾਹਤ ਦੇਣੀ ਹੈ ਕਿਸਾਨਾਂ ਨੂੰ, ਉਹਨਾਂ ਨੂੰ ਸਸਤੇ ਬੀਜ ਦਿੱਤੇ ਜਾਣ। ਪਰ ਸਥਿਤੀਆਂ ਕੀ ਆ? ਅਮੈਰੀਕਾ ਦਾ ਉਤਪਾਦਨ ਆਉਣਾ ਸ਼ੁਰੂ ਹੋ ਜਾਊਗਾ, ਜਿਹਦੇ ਉੱਤੇ ਟੈਰਿਫ ਘੱਟ ਆ, ਅਤੇ ਦੇਸ਼ ਦਾ ਕਿਸਾਨ ਸਰਵਾਈਵ ਕਿਵੇਂ ਕਰੂਗਾ? ਗੱਲ ਆਉਂਦੀ ਹੈ ਐਮ ਐਸ ਐਮ ਈ ਦੀ। ਅੱਧੀ ਦਰਜਨ ਯੋਜਨਾਵਾਂ ਦਾ ਐਲਾਨ ਹੋਇਆ, ਪਰ ਉਹਨਾਂ 'ਚ ਪੈਸਾ ਹੈ ਨਹੀਂ, ਪੈਸਾ ਘੱਟ ਆ। ਯੋਜਨਾ ਨਾ ਕ੍ਰੈਡਿਟ ਲਿੰਕ ਕੈਪੀਟਲ ਸਬਸਿਡੀ ਯੋਜਨਾ, ਬੈਂਕ ਐਡਡ ਇੰਟਰਸਟ ਯੋਜਨਾ, ਕੈਪੀਟਲ ਇਨਵੈਸਟਮੈਂਟ ਸਕੀਮ, ਸ਼ਰਮ ਸ਼ਕਤੀ ਸਪੈਸ਼ਲ ਵੂਮਨ ਸਕੀਮ, ਇਹਨਾਂ ਨੂੰ ਚਲਾਉਣ ਦੇ ਲਈ ਛੇ ਲੱਖ ਕਰੋੜ ਚਾਹੀਦੇ ਸੀ। ਉਹਦਾ ਹੱਲ ਕੀ ਕੱਢਿਆ ਵੀ ਬੈਂਕਾਂ ਰਾਹੀਂ ਯੋਜਨਾ ਬਣਾ ਰੱਖੀ ਹੈ ਕਿ ਬੈਂਕਾਂ ਦੇ ਜੋ ਮੈਨੇਜਰ ਆ ਉਹ ਦਫ਼ਤਰਾਂ 'ਚ ਗੇੜੇ ਮਾਰਦੇ ਆ, ਕਹਿੰਦੇ ਆ ਵੀ ਤੁਸੀਂ ਜੇ ਸੌ ਪ੍ਰਤੀਸ਼ਤ ਵਾਲਾ ਕੰਮ ਹੈ ਉਹਦੇ ਵਿੱਚੋਂ ਤਾਂ ਸਾਥੋਂ ਪੱਚੀ ਪ੍ਰਤੀਸ਼ਤ ਦੀ ਸਕੀਮ ਬਣਾਓ। ਇਹ ਇਸ ਤਰ੍ਹਾਂ ਸਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਗੀਆਂ। ਮੁਦਰਾ ਯੋਜਨਾ ਦਾ ਪੈਸਾ ਵੀ ਘੱਟ ਹੋ ਰਿਹਾ ਹੈ, ਜਿਹੜਾ ਕਿ ਹੁਣ ਇਹੀ ਗੱਲ ਬਚੀ ਸੀ ਵੀ ਮੁਦਰਾ ਯੋਜਨਾ ਦੇ ਸਹਾਰੇ ਇਹ ਕੰਮ ਚਲਾਇਆ ਜਾਵੇ। ਜਿਹੜਾ ਹੁਣ ਚਾਰ ਲੱਖ ਬਾਈ ਹਜ਼ਾਰ ਕਰੋੜ ਆ, ਉਹ ਪਿਛਲੇ ਸਾਲ ਪੰਜ ਲੱਖ ਬੱਤੀ ਹਜ਼ਾਰ ਕਰੋੜ ਸੀ, ਜਿਹੜਾ ਹੁਣ ਇੱਕ ਲੱਖ ਦਸ ਹਜ਼ਾਰ ਕਰੋੜ ਲਗਭਗ ਘੱਟ ਹੈਗਾ। ਇਹ ਸਭ ਕੁਝ ਦਾ ਰਾਜਾਂ ਦੀ ਸਥਿਤੀ 'ਤੇ ਅਸਰ ਪੈਂਦਾ। ਚੋਣਾਂ 'ਚ ਰਿਆਇਤਾਂ ਦਾ ਐਲਾਨ ਕਰਦੀਆਂ ਸਰਕਾਰਾਂ, ਜਦੋਂ ਸਰਕਾਰਾਂ ਬਦਲ ਜਾਂਦੀਆਂ ਨਾ, ਤਾਂ ਪੈਸਾ ਨਹੀਂ ਹੈ ਉਹਨਾਂ ਲਈ, ਸਕੀਮਾਂ ਲਈ। ਕੇਂਦਰ ਰਾਜ ਸਰਕਾਰਾਂ ਨੂੰ ਆਰ ਬੀ ਆਈ ਤੋਂ ਲੋਨ ਲੈਣ ਦੀ ਸਲਾਹ ਦੇ ਰਿਹਾ ਵੀ ਜਾਓ ਆਰ ਬੀ ਆਈ ਜਾਓ ਅਤੇ ਉੱਥੋਂ ਬਿਨਾਂ ਵਿਆਜ ਲੋਨ ਲਓ। ਦੋ ਹਜ਼ਾਰ ਚੌਵੀ ਪੱਚੀ 'ਚ ਰਾਜਾਂ ਦੀ ਹਾਲਤ ਬੜੀ ਮਾੜੀ ਸੀ। ਸੂਬਿਆਂ ਦੀ ਸਥਿਤੀ ਜੀ ਜੀ ਡੀ ਪੀ ਦੇ ਮਾਮਲੇ 'ਤੇ ਕਰਜ਼ ਕੁੜਿੱਕੀ 'ਚ ਫਸੀ ਹੋਈ ਹੈਗੀ। ਇਸ ਮਾਮਲੇ 'ਚ ਪੰਜਾਬ ਦਾ ਸਭ ਤੋਂ ਮਾੜਾ ਹਾਲ ਆ। ਪੰਜਾਬ ਜੀ ਡੀ ਪੀ ਦਾ ਦਾ ਪੰਜਾਹ ਪੰਤਾਲੀ ਪ੍ਰਤੀਸ਼ਤ ਕਰਜ਼ 'ਚ ਡੁੱਬਿਆ ਹੋਇਆ। ਇਸੇ ਤਰ੍ਹਾਂ ਹੀ ਹਿਮਾਚਲ ਪ੍ਰਦੇਸ਼ ਤਰਤਾਲੀ ਪ੍ਰਤੀਸ਼ਤ, ਪੱਛਮੀ ਬੰਗਾਲ ਸੈਂਤੀ ਪ੍ਰਤੀਸ਼ਤ, ਰਾਜਸਥਾਨ ਛੱਤੀ ਪ੍ਰਤੀਸ਼ਤ, ਉੱਤਰ ਪ੍ਰਦੇਸ਼ ਤੇਤੀ ਪ੍ਰਤੀਸ਼ਤ, ਮੱਧ ਪ੍ਰਦੇਸ਼ ਬੱਤੀ ਪ੍ਰਤੀਸ਼ਤ ਤੱਕ ਕਰਜ਼ਾ ਕੁੜਿੱਕੀ ਵਿੱਚ ਫਸੇ ਹੋਏ ਹੈਗੇ। ਜਿੰਨਾ ਐਲਾਨ ਬਜਟ ਹੁੰਦਾ ਹੈ, ਬਜਟ 'ਚ ਹੁੰਦਾ ਹੈ ਉਹਦਾ ਐਲਾਨ ਜਿੰਨਾ, ਉਸ ਦਾ ਵੱਡਾ ਹਿੱਸਾ ਪ੍ਰਾਪੇਗੰਡੇ 'ਚ ਲਾ ਦਿੱਤਾ ਜਾਂਦਾ। ਕੇਂਦਰੀ ਸਕੀਮਾਂ 'ਚ ਕੇਂਦਰ ਦਾ ਸੱਤ ਸੱਠ ਪ੍ਰਤੀਸ਼ਤ ਹਿੱਸਾ ਹੁੰਦਾ, ਪਰ ਸੱਠ ਪ੍ਰਤੀਸ਼ਤ ਦੇਣ ਦੀ ਸਥਿਤੀ 'ਚ ਨਹੀਂ ਕੇਂਦਰ, ਤੀਹ ਬੱਤੀ ਪ੍ਰਤੀਸ਼ਤ ਹੀ ਦੇ ਰਹੇ ਆ। ਅਤੇ ਇਸੇ ਤਰ੍ਹਾਂ ਹੀ ਰਾਜਾਂ ਦਾ ਹਿੱਸਾ ਚਾਲੀ ਪ੍ਰਤੀਸ਼ਤ ਹੈ, ਜਿਹੜਾ ਲਗਭਗ ਵੀਹ ਬਾਈ ਪ੍ਰਤੀਸ਼ਤ ਹੀ ਦੇਣ ਦੀਆਂ ਸਥਿਤੀਆਂ ਬਣੀਆਂ ਹੋਈਆਂ ਗੀਆਂ। ਇਹਨਾਂ ਸਕੀਮਾਂ ਲਈ ਘੱਟੋ ਘੱਟ ਪੰਜਾਹ ਲੱਖ ਕਰੋੜ ਚਾਹੀਦਾ ਤਾਂ ਕਿ ਸਕੀਮਾਂ ਨੂੰ ਲਾਈਨ 'ਤੇ ਲਿਆਂਦਾ ਜਾ ਸਕੇ, ਅਤੇ ਚਲਾਉਣ ਦੀ ਗੱਲ ਤਾਂ ਵੱਖਰੀ ਆ। ਪਝੱਤਰ ਲੱਖ ਕਰੋੜ ਦਾ ਵਿਆਜ ਦੇਣ ਲਈ ਵੀਹ ਹਜ਼ਾਰ ਕਰੋੜ ਤੁਰੰਤ ਚਾਹੀਦਾ। ਉਤਪਾਦਨ ਗਾਇਬ ਹੈ, ਨਵੇਂ ਪ੍ਰੋਗਰਾਮਾਂ ਲਈ ਬੱਤੀ ਲੱਖ ਕਰੋੜ ਚਾਹੀਦਾ। ਉੱਨੀ ਸੌ ਉਨੱਤੀ ਤੱਕ, ਜਦੋਂ ਹੁਣ ਚੋਣਾਂ ਹੋਣੀਆਂ ਦੇਸ਼ ਦੀਆਂ, ਹਰ ਦੂਜਾ ਵਿਅਕਤੀ ਜਾਂ ਤਾਂ ਨਾਅਰੇ ਲਾਊਗਾ ਅਤੇ ਜਾਂ ਸੜਕਾਂ 'ਤੇ ਹੋਊਗਾ। ਅਨਆਰਗੇਨਾਈਜ਼ ਸੈਕਟਰ 'ਚ ਦੋ ਹਜ਼ਾਰ ਚੌਦਾਂ ਤੋਂ ਅੱਜ ਤੱਕ ਵੇਤਨ ਸੋਲਾਂ ਪ੍ਰਤੀਸ਼ਤ ਘਟ ਚੁੱਕਿਆ ਗਾ। ਅਗਰ ਦੇਸ਼ ਦੇ ਖਜ਼ਾਨੇ 'ਚ ਦੇਸ਼ ਦੀਆਂ ਯੋਜਨਾਵਾਂ ਚਲਾਉਣ ਲਈ ਪੈਸਾ ਨਹੀਂ ਹੈ ਤਾਂ ਬਚਿਆ ਕੀ ਆ? ਅਤੇ ਸੁਪਨੇ ਪੰਜ ਟ੍ਰਿਲੀਅਨ ਡਾਲਰ ਦੀ ਇਕੋਨਮੀ ਦੇ ਦਿਖਾਏ ਜਾ ਰਹੇ ਆ। ਇਹ ਆ ਸਰਕਾਰੀ ਖਜ਼ਾਨੇ ਦਾ ਅਸਲੀ ਸੱਚ। Thanks for watching.